ਨਮਸਕਾਰ ਜੀ ਦਰਸ਼ਕੋ, ਅੱਜ ਸਭ ਨੂੰ ਪਤਾ ਹੈ ਕਿ ਗੁਰਮੀਤ ਸਿੰਘ ਗੋਗੀ ਟੇਡੇਵਾਲ ਜੀ ਨੂੰ ਅੱਜ ਜਨਰਲ ਸਕੱਤਰ ਰੋਪੜ ਦਾ ਨਿਯੁਕਤ ਕੀਤਾ ਗਿਆ ਤੇ ਸਾਡੇ ਨਾਲ ਸੁਨੀਲ ਦੱਤ ਜੀ ਹੈ। ਸੁਨੀਲ ਦੱਤ ਜੀ ਬਾਰੇ ਮੈਂ ਥੋੜ੍ਹਾ ਜਿਹਾ ਦੱਸ ਦਿੰਦਾ ਵੀ ਡਾਕਟਰ ਰਮੇਸ਼ ਦੱਤ ਸ਼ਰਮਾ ਦੇ ਜਿਹੜੇ ਪਰਿਵਾਰ ਚੋਂ ਭਤੀਜੇ ਦੱਸੇ ਜਾ ਰਹੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਵੀ ਹੁਣ ਤੱਕ ਕਾਫੀ ਸਾਰੇ ਇਲੈਕਸ਼ਨ ਲੜ ਚੁੱਕੇ ਨੇ। ਪਹਿਲਾਂ ਅੱਜ ਗੁਰਮੀਤ ਸਿੰਘ ਗੋਗੀ ਨੂੰ ਜਿਹੜੀ ਉਹ ਦਿੱਤੀ ਹੈ ਜ਼ਿੰਮੇਵਾਰੀ, ਕਿਵੇਂ ਦੇਖਦੇ ਹੋ ਤੁਸੀਂ?
ਉਹ ਬਹੁਤ ਖੁਸ਼ੀ ਦੀ ਗੱਲ ਹੈ ਜੀ, ਵਧੀਆ ਕੈਂਡੀਡੇਟ, ਵਧੀਆ ਜਨਰਲ ਸਕੱਤਰ ਬਣਾਤੇ ਜੀ। ਹੁਣ ਇਹਨਾਂ ਦਾ ਕੰਮ ਹੈ ਪਿੰਡਾਂ ਪਿੰਡਾਂ 'ਚ ਘੁੰਮਣਾ, ਜਿੰਨੇ ਵੀ ਪਿੰਡ 137 38 ਪਿੰਡਾਂ 'ਚ ਘੁੰਮੂਗੇ ਤਾਂ ਹੀ ਗਾਂਹ ਨੂੰ ਪਛਾਣ ਬਣਨੀ ਹੈ ਜੀ ਇਹਨਾਂ ਦੀ।
ਕਿੰਨੀ ਕੁ ਉਮਰ ਹੋ ਗਈ ਤੁਹਾਡੀ?
ਮੇਰੀ 54 ਸਾਲ ਜੀ।
ਰਮੇਸ਼ ਦੱਤ ਜੀ ਨਾਲ ਵੀ ਤੁਸੀਂ ਰਹੇ ਹੋ, ਕਾਂਗਰਸ ਪਾਰਟੀ ਦੇ ਵਿੱਚ ਰਹੇ ਹੋ?
ਹਾਂ ਜੀ, ਹਾਂ ਜੀ, ਰਹੇ ਜੀ। ਸ਼ੁਰੂ ਤੋਂ ਸਾਡਾ ਪਰਿਵਾਰ ਹੈ ਕਾਂਗਰਸੀ ਰਿਹਾ ਜੀ।
ਕਾਂਗਰਸ ਪਾਰਟੀ ਦੇ ਵਿੱਚ ਰਹੇ ਸ਼ੁਰੂ ਤੋਂ ਹੀ?
ਹਾਂ ਜੀ, ਹਾਂ ਜੀ, ਸ਼ੁਰੂ ਤੋਂ ਰਹੇ ਜੀ।
ਤੁਸੀਂ ਆਪ ਵੀ ਇਲੈਕਸ਼ਨ ਲੜੇ?
ਹਾਂ ਜੀ।
ਇਲੈਕਸ਼ਨ ਲੜਿਆ ਕਦੇ?
ਸੰਮਤੀ ਦਾ ਲੜਿਆ ਜੀ। ਹਾਂ ਜੀ।
ਹੋਰ ਕੋਈ ਸਰਪੰਚੀ ਦਾ, ਪੰਚੀ ਦਾ?
ਉਹ ਨਹੀਂ ਜੀ ਲੜਿਆ। ਹੁਣ ਮੈਂ ਐਮਐਲਏ ਜਾਂ ਐਮਪੀ ਦਾ ਲੜੂੰਗਾ।
ਐਮਪੀ ਦਾ, ਐਮਐਲਏ ਦਾ, ਕਿਹੜੀ ਪਾਰਟੀ ਵੱਲੋਂ?
ਕਾਂਗਰਸ ਦੀ ਮਿਲ ਜਾਵੇ, ਜੇ ਟਿਕਟ ਮਿਲ ਗਈ ਤਾਂ ਵੀ ਠੀਕ ਹੈ, ਨਹੀਂ ਆਜ਼ਾਦ ਖੜ੍ਹ ਜਾਵਾਂਗੇ।
ਅੱਛਾ, 2027 ਚ?
2027 ਜਾਣ ਵਾਲੇ 'ਚ।
ਯਾਰ, ਤੁਹਾਨੂੰ ਲੱਗਦਾ ਵੀ ਲੋਕ ਤੁਹਾਨੂੰ ਪਾ ਦੇਣਗੇ ਵੋਟਾਂ ਦਾ?
ਹਾਂ ਜੀ, ਹਾਂ ਜੀ, ਲੋਕਲ ਕੈਂਡੀਡੇਟ ਨੂੰ ਟਿਕਟ ਮਿਲਣੀ ਚਾਹੀਦੀ। ਜੇ ਲੋਕਲ ਨੂੰ ਨਾ ਮਿਲੇ ਤਾਂ ਨਵਜੋਤ ਸਿੰਘ ਸਿੱਧੂ ਵਰਗੇ ਦੇ ਦਿਓ ਰੋਪੜੇ ਦੀ ਔਰ ਸੀਟ ਹੈ।
ਤੁਸੀਂ ਮੰਗ ਕਰਦੇ ਹੋ ਟਿਕਟ ਦੀ?
ਅਸੀਂ ਵੀ ਕਰਦੇ ਆ ਜੀ, ਪਰ ਉਹ ਕਹਿੰਦੇ ਲੋਕਲ ਬੰਦਿਆਂ ਨੂੰ ਨਹੀਂ ਦੇਣੀ, ਜਿਹੜੇ ਮੇਨ ਲੀਡਰ ਹੈ ਨਾ ਨਵਜੋਤ ਸਿੰਘ ਸਿੱਧੂ ਵਰਗੇ, ਉਹਨਾਂ ਨੂੰ ਦੇ ਸਕਦੇ ਆ। ਹੈਗੀ ਰਾਣਾ ਕੇਪੀ ਸਿੰਘ ਵੀ ਇਸ ਦੌੜ 'ਚ ਸ਼ਾਮਲ ਹੈ ਰੋਪੜ ਤੇ ਆਉਣ ਦੇ, ਪਰ ਉਹ ਆ ਨਹੀਂ ਸਕਦੇ।
ਜਿਹੜੀ ਦੌੜ ਦੇ ਵਿੱਚ ਉਹ ਸਾਰੇ ਸ਼ਾਮਲ ਹੈ, ਤੁਸੀਂ ਵੀ ਸ਼ਾਮਲ ਹੈ?
ਹਾਂਜੀ।
ਤੁਸੀਂ ਵੀ ਇਸ ਦੌੜ 'ਚ ਸ਼ਾਮਲ ਹੈ?
ਅਸੀਂ ਤਾਂ ਬਾਅਦ 'ਚੋਂ ਹੈ ਜੀ, ਪਹਿਲਾਂ ਉਹਨਾਂ ਦਾ ਨੰਬਰ ਹੈ ਜੀ। ਹਾਂ ਜੀ, ਹਾਂ ਜੀ।
ਇਹਦਾ ਮਤਲਬ ਇਹ ਹੈ ਵੀ ਜੇ
ਹਾਂ ਜੀ, ਬੰਦੇ ਨੂੰ ਕੋਸ਼ਿਸ਼ ਕਰਨੀ ਚਾਹੀਦੀ ਜੀ, ਕੋਸ਼ਿਸ਼ ਨਾਲ ਸਭ ਕੁਝ ਹੋ ਜਾਂਦਾ ਜੀ। ਹਾਂ ਜੀ, ਹਾਂ ਜੀ। ਜੇ ਹੁਣ ਦੇਖੋ ਜੀ, ਅਸੀਂ ਘਰਾਂ ਤੇ ਨਾ ਤੁਰੀਏ, ਕਹੀਏ ਵੀ ਰੋਪੜ ਨਹੀਂ ਜਾਣਾ, ਰੋਪੜ ਨਹੀਂ ਜਾਣਾ, ਉੱਠ ਸਾਡੇ ਗੋਡਿਆਂ ਤੇ ਨਾ ਉੱਠੇ, ਰਹੀਏ ਘਰਾਂ, ਫਿਰ ਉਹ ਥੋੜ੍ਹੇ ਗੱਲ ਬਣਦੀ ਜੀ।
ਥੋੜ੍ਹਾ ਇੱਥੇ ਆਓ, ਇੱਥੇ।
ਹਾਂ ਜੀ, ਹਾਂ ਜੀ।
ਚਲੋ, ਤੁਹਾਨੂੰ ਬਹੁਤ ਵਧਾਈ ਹੋਵੇ, ਕਿਉਂਕਿ ਤੁਸੀਂ ਅੱਜ ਐਮਐਲਏ ਦੀ ਚੋਣ ਲੜਨ ਵਾਸਤੇ ਤੁਸੀਂ 27 ਦਾ
ਐਮਐਲਏ ਵੀ, ਐਮਪੀ ਵੀ, ਜਿਹੜੀ ਵੀ ਟਿਕਟ ਮਿਲ ਗਈ।
ਅੱਛਾ।
ਅਸੀਂ ਚੈਲੰਜ ਕਰਦੇ ਹਾਂ ਜੀ ਪਾਰਟੀ ਵਾਲੇ ਬੜੇ ਬੜੇ ਲੀਡਰਾਂ ਨੂੰ।
ਬੋਝ ਝੱਲ ਲੂੰਗੇ ਤੁਸੀਂ ਇੰਨਾ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਅੱਛਾ। ਇਹਦੇ ਪੈਸੇ ਬੜੇ ਲੱਗਦੇ ਆ।
ਹਾਂਜੀ।
ਵੀ ਲੜਾਈ ਜਦੋਂ ਟਿਕਟ ਲੜਦੇ ਆ, ਪੈਸੇ ਬੜੇ ਲੱਗਦੇ, ਸ਼ਰਾਬ ਪਿਲਾਉਣੀ ਪੈਂਦੀ।
ਕੋਈ ਗੱਲ ਨਹੀਂ, ਸਭ ਸ਼ਰਾਬ ਨਾ ਪੀਤੀ, ਨਾ ਕਿਸੇ ਨੂੰ ਪਿਲਾਣੀ। ਪੈਸੇ ਵੰਡ ਦੇਵਾਂਗੇ ਜਿੰਨੇ ਵੰਡ ਹੁੰਦੇ।
ਪੈਸੇ ਵੰਡ ਦੇਵਾਂਗੇ, ਬਿਲਕੁਲ ਜੀ, ਇਹਨਾਂ ਦਾ ਕਹਿਣਾ ਕਿ ਪੈਸੇ ਵੰਡ ਦੇਵਾਂਗੇ, ਪਰ ਲੇਕਿਨ ਸ਼ਰਾਬ ਨਹੀਂ ਦਵਾਂਗੇ।
ਸ਼ਰਾਬ ਨਹੀਂ ਜੀ ਦੇਣੀ।
ਨਸ਼ੇ ਦੇ ਖਿਲਾਫ?
ਹਾਂ ਜੀ, ਨਸ਼ੇ ਦੇ ਖਿਲਾਫ ਹੈ ਜੀ।
ਆਪ ਤਾਂ ਨਹੀਂ ਕਰਦੇ ਨਸ਼ਾ ਕੋਈ?
ਨਹੀਂ ਜੀ, ਨਹੀਂ।
ਨਹੀਂ ਜੀ, ਨਹੀਂ।
ਕੰਮ ਵਗੈਰਾ ਕਿਆ ਕਰਦੇ ਤੁਸੀਂ?
ਕੰਮ ਅਸੀਂ ਸੋਸ਼ਲ ਵਰਕਰ ਹੈ ਜੀ।
ਸੋਸ਼ਲ ਵਰਕਰ ਹੈ।
ਹਾਂਜੀ, ਹਾਂਜੀ।
ਤੇ ਟੇਡੇਵਾਲ ਸਾਹਿਬ ਨੂੰ ਜਾਣਦੇ ਤੁਸੀਂ?
ਹਾਂਜੀ, ਹਾਂਜੀ।
ਕਿੰਨੀ ਕੁ ਦੇਰ ਤੋਂ ਜਾਣਦੇ?
ਇਹ ਪਿਛਲੇ ਇਲੈਕਸ਼ਨਾਂ ਦੇ ਜਾਣਨਾ ਸ਼ੁਰੂ ਕੀਤਾ ਜੀ ਨਾ। ਐਮਐਲਏ ਦੇ ਇਲੈਕਸ਼ਨ ਖੜੇ ਤੇ ਬੈਸ ਬ੍ਰਦਰ ਦੀ ਪਾਰਟੀ ਵੱਲੋਂ।
ਸੁਨੀਲ ਦੱਤ ਤੁਹਾਡਾ ਨਾਮ ਹੈ?
ਹਾਂਜੀ।
ਤੇ
ਡਾਕਟਰ ਰਮੇਸ਼ ਦੇ ਭਤੀਜੇ ਆ ਜੀ।
ਡਾਕਟਰ ਰਮੇਸ਼ ਦੱਤ ਸ਼ਰਮਾ ਦੇ ਭਤੀਜੇ ਹੈ ਜੀ। ਹੋ ਸਕਦਾ ਇਹ ਕਹਿੰਦੇ ਵੀ ਅਸੀਂ ਐਮਪੀ ਦੀ ਚੋਣ ਵੀ ਲੜਾਂਗੇ, ਐਮਐਲਏ ਦੀ ਵੀ ਲੜਾਂਗੇ, ਹੋਰ ਪੰਚੀ ਸਰਪੰਚੀ ਵੀ ਲੜੂਗੇ, ਐਮਸੀ ਵਗੈਰਾ।
ਉਹ ਨਹੀਂ ਜੀ, ਉਹ ਨਹੀਂ ਜੀ, ਉਹ ਨਹੀਂ। ਬੜੇ ਇਲੈਕਸ਼ਨ ਦੇ ਬੜੀ ਪਾਵਰ ਲਵਾਂਗੇ ਨਾ।
ਲਓ ਜੀ।
ਕਿਉਂਕਿ ਪਾਰਟੀ ਨੂੰ ਸੋਚਣਾ ਪੈਣਾ, ਪੁਰਾਣੇ ਲੀਡਰਾਂ ਨੂੰ ਛੇੜਦੇ ਨਹੀਂ ਆ, ਨਵੇਂ ਨਵਿਆਂ ਨੂੰ ਪੁੱਛੀ ਜਾਂਦੇ ਆ।
ਤੁਸੀਂ ਪੁਰਾਣੇ ਨਹੀਂ ਹੈ?
ਅਸੀਂ ਸਭ ਤੋਂ ਸੀਨੀਅਰ ਹੈ ਜੀ।
ਹਾਂ।
ਸੀਨੀਅਰ ਹੈ ਜੀ, ਸੀਨੀਅਰ ਲੀਡਰਾਂ ਨੂੰ ਕੋਈ ਪੁੱਛਦਾ ਨਹੀਂ ਹੈ ਜੀ।
ਪੁੱਛਦਾ ਨਹੀਂ ਹੈ।
ਨਵੇਂ ਨਵਿਆਂ ਨੂੰ ਪਾਰਟੀ ਟਿਕਟਾਂ ਵੰਡੀ ਜਾਂਦੀ, ਜਿੱਦਾਂ ਪਿੱਛੇ ਜੇ ਆ ਬੀਜੇਪੀ ਨੇ ਦੇਤਾ ਸੁਭਾਸ਼ ਸ਼ਰਮਾ, ਉਹ ਕੁਝ ਜਿੱਤਿਆ ਨਹੀਂ। ਕਿਉਂਕਿ ਜਿਹੜੇ ਪੁਰਾਣੇ ਲੀਡਰ ਆ, ਉਹਨਾਂ ਨੂੰ ਪੁੱਛਣਾ ਚਾਹੀਦਾ ਪਾਰਟੀ ਨੂੰ। ਅਸੀਂ ਇਹ ਕਹਿੰਦੇ।
ਇਹ ਜਿਹੜੀ ਕਾਂਗਰਸ
ਅਸੀਂ ਇਹ ਕਹਿੰਦੇ ਆ ਨਾ ਵੀ ਕਾਂਗਰਸ ਪਾਰਟੀ ਹੁਣ ਜਿੱਦਾਂ ਰਾਣਾ ਕੇਪੀ ਦਾ ਅਲੱਗ ਗਰੁੱਪ ਹੈ, ਡਾਕਟਰ ਰਮੇਸ਼ ਦਾ ਅਲੱਗ ਗਰੁੱਪ ਹੈ। ਹੁਣ ਮਤਲਬ ਵੀ ਇਹਨਾਂ ਪਾਰਟੀ ਬਾਜੀ ਛੱਡ ਕੇ ਨਾ ਜਿੰਨੇ ਵੀ ਪੁਰਾਣੇ ਰੁੱਸੇ ਵੇ ਕਾਂਗਰਸੀ ਹੈ, ਉਹਨਾਂ ਨੂੰ ਮਨਾਉਣਾ ਚਾਹੀਦਾ, ਤਾਂ ਪਾਰਟੀ ਮਜ਼ਬੂਤ ਹੋਊਗੀ।
ਮਨਾਉਣ ਨੂੰ ਕੰਪਨੀ ਪਾਰਟੀ ਕਿਹੜਾ ਕਿਸੇ ਦੇ ਘਰ ਦੀ ਆ, ਸਾਰਿਆਂ ਨੂੰ ਆਉਣਾ ਚਾਹੀਦਾ। ਮਨਾਉਣ ਦਾ ਮਤਲਬ ਕਿ ਧੂਪ ਦੇਣਾ ਚਾਹੀਦਾ।
ਪਰ ਲੀਡਰਾਂ ਨੂੰ ਵੀ ਕੋਲ ਜਾਣਾ ਚਾਹੀਦਾ ਜੀ। ਲੀਡਰਾਂ ਦੀ ਜਿਹੜੀ ਫੂੰ ਫਾਂ ਉਹੀ ਮਾਰ ਜਾਂਦੀ ਜੀ ਪਾਰਟੀ।
ਬਿਲਕੁਲ ਜੀ, ਸੁਨੀਲ ਦੱਤ ਦੇ ਨਾਲ ਗੱਲਬਾਤ ਆਪਾਂ ਕੀਤੀ ਹੈ। ਇਹ ਪੱਕੇ ਕਾਂਗਰਸੀ ਵਰਕਰ ਹੈ, ਪੁਰਾਣੇ ਰਮੇਸ਼ ਦੱਤ ਸ਼ਰਮਾ ਜੀ ਦੇ ਭਤੀਜੇ ਹੈ ਤੇ ਹੁਣ ਵੀ ਇਹ ਕਹਿੰਦੇ ਆ ਜੇ ਕੋਈ ਵੀ ਬੰਦਾ ਟਿਕਟ ਨਹੀਂ ਲੜੇਗਾ ਤਾਂ ਇਹ ਟਿਕਟ ਲੜਨ ਵਾਸਤੇ ਤਿਆਰ ਹੈ। ਤੁਸੀਂ ਦੇਖਦੇ ਰਹੋ RT1। ਧੰਨਵਾਦ, ਬਹੁਤ ਬਹੁਤ ਧੰਨਵਾਦ ਤੁਹਾਡਾ।
ਓਕੇ ਜੀ।